i <laughs> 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 ਅੱਜ ਜੋ ਮਾਛੋੜਾ ਸਾਹਿਬ ਦੀ ਪਵਿੱਤਰ ਧਰਤੀ ਉੱਤੇ 350 ਸਾਲਾਂ ਸ਼ਹੀਦੀ ਸਤਪਤੀ ਨੂੰ ਸਮਰਪਿਤ ਜੋ ਨਗਰ ਕੀਰਤਨ ਸੀ ਕੱਲ੍ਹ ਸ਼ਾਮ ਨੂੰ ਇੱਥੇ ਮਾਛੋੜਾ ਸਾਹਿਬ ਦੀ ਪਵਿੱਤਰ ਧਰਤੀ ਦੇ ਪਹੁੰਚਿਆ ਸੀ ਤੇ ਅੱਜ ਨਗਰ ਕੀਰਤਨ ਸਮੂਹ ਮਾਛੋੜਾ ਸਾਹਿਬ ਦੇ ਵਿੱਚੋਂ ਹੁੰਦਾ ਹੋਇਆ ਚੰਪੌਰ ਸਾਹਿਬ ਚਲੇ ਜਾਣਾ ਸੋ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੰਨੇ ਉਸ਼ਾਣ ਇੱਥੇ ਆਏ ਨੇ ਗੁਰੂ ਘਰ ਦੇ ਆਸ਼ੀਆ ਪ੍ਰਾਪਤ ਕਰਨ ਆਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਜਿਹੜਾ ਆਪਾਂ ਹਰ ਵੇਲੇ ਕਰਨੀ ਕਹਿੰਦੇ ਆ ਗਨਗਰੂ ਤੇਗ ਬਾਦਰ ਮਹਾਰਾ ਜਿਹੜੇ ਹਰ ਦੇਖ ਥਾਂ ਤੇ বাসਦੇ ਨੇ ਤੇ ਜਿਹੜੇ ਹਿੰਦ ਦੀ ਚਾਦਰ ਆਪਾਂ ਕਹਿੰਦੇ ਆ ਸੋ ਇਹ ਇਸ ਟਾਈਮ ਦੇ ਉੱਤੇ ਜੋ ਕੇਵਲ ਸਿੱਖ ਨਹੀਂ Hindu Muslim ਜਿੰਨੇ ਵੀ ਇਸ ਆਪਣੇ ਇੰਡੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਸਾਰੇ ਇਹਨਾਂ ਨੂੰ ਆਪਣਾ ਗੁਰੂ ਪੰਦਰੇ ਤੇ ਸੋ ਇਹਨਾਂ ਦੀ ਸ਼ਹਾਦਤ ਤੇ ਰਿਲੇਟਡ ਜਿਹੜਾ ਇਹ ਨਗਰ ਕੀਰਤਨ ਆ ਬੜੇ ਭਾਰੀ ਸ਼ਾਨਾ ਸਮੂਹ ਇਲਾਕੇ ਤੋਂ ਸੰਗਤ ਪਹੁੰਚੀ ਆ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਜਿਹੜੇ ਸਦਾ ਸਤਕਾਰ ਤੇ ਪ੍ਰੇਮ ਭਾਵਨਾ ਨਾਲ ਉਹਨਾਂ ਨੇ ਅੱਜ ਦੇ ਨਗਰ ਕੀਰਤਨ 'ਚ ਆ ਕੇ ਕਿਸੇ ਨੇ ਫੁੱਲਾਂ ਦੀ ਵਰਖਾ ਵੀ ਕਰ ਰਹੀ ਆ ਕੋਈ ਲੰਗਰ ਲਾ ਕੇ ਬੈਠਾ ਸਾਰਿਆਂ ਦਾ ਮਨ ਕਾਮਾ ਗੁਰੂ ਮਹਾਰਾਜ ਪੂਰੀਆਂ ਕਰਨ ਸਮੂਹ ਆਈ ਹੋਈ ਸੰਗਤ ਦਾ ਮੈਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਆਪ ਜੀ ਤੇ ਪਹੁੰਚਿਆ ਨਮਸਕਾਰਾ ਕੀਤੀਆਂ ਸੰਤਾਂ ਨੇ ਧੂਣ ਨਮਸਤੇ ਲਾ ਕੇ ਗੁਰਤੇਗ ਬਹਾਦਰ ਸਾਹਿਬ ਨੂੰ ਨਮਸਕਾਰ ਕੀਤੀ ਉਹਨਾਂ ਪਿਆਰਿਆਂ ਨੂੰ ਨਮਸਕਾਰ ਕੀਤੀ ਧੂੜੀ ਨਮਸਤੇ ਲਾ ਕੇ ਤੇਗ ਬਹਾਦਰ ਸਿੰਘ ਜੀ ਕਰ ਨੌਨੇ ਦੇ ਆਗਤਾ ਹੈ ਸਭ ਥਾਈ ਹੋਏ ਸਹਾਇਜ ਜੀ ਸਤੁਜ ਜੀਆ ਖੁਸ਼ੀਆਂ ਲਈਆਂ ਹਨ ਪਵਿਸ਼ਾਰ ਨਗਰ ਪੀਰਤਨ ਸਤੁਜ ਜੀ ਕਿਰਪਾ ਸਦਕਾ ਆਰੰਭ ਹੋਇਆ ਹੈ ਹਨ ਹਜ਼ਾਰਾਂ ਸੰਤਾਂ ਸਤੁਜ ਜੀ ਬੁढ़ाई ਕੀ ਜੇਵਨੀ ਇਸ ਭਾਵਨਾ ਸਤੁਜ ਜੀ ਪਿੱਛੇ ਚੱਲ ਰਹੀਆਂ ਹਨ ਗੁਰੂ ਸਾਹਿਬ ਕਿਰਪਾ ਕਰੇ ਦੇਸਤਰਾ ਸ਼ਤਾਬ ਦੀਆਂ ਮਰੋਣ ਅਤੇ ਸੰਤਾਂ ਦੇ ਵਿੱਚ ਪਿਆਰ ਬਾਗ ਬਗੱਚੇ ਗੁਰੂ ਕਾ ਦੀਆਂ ਪੂਜਿਆ ਅਮਰਤਾਰੀਖਵੰ ਦਾ ਬਲਵਕਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਨੂੰ ਆਰੰਭ ਹੋਇਆ ਸੀ ਜਿਸਨੇ ਕਿ ਰਾਤ ਦੁਆਰਾ ਸ੍ਰੀ ਚੰਦ ਕਮਲ ਸਾਹਿਬ ਮਾਚੀਵਾੜਾ ਸਾਹਿਬ ਵਿਖੇ ਵਿਸ਼ਰਾਮ ਕੀਤਾ ਅੱਜ ਜੈਕਾਰਿਆਂ ਦੀ ਗੂੰਜ ਦੇ ਵਿੱਚ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਇੱਥੋਂ ਆਰੰਭ ਹੋਇਆ ਜੀ ਸਿੰਘ ਸਾਹਿਬ ਕਿਆਨੀ ਹਰ ਗੁਰਵਿੰਦਰ ਸਿੰਘ ਜੀ ਹੋਰਾਂ ਨੇ ਇਸ ਆਰੰਭਤਾ ਦੀ ਅਰਦਾਸ ਕੀਤੀ ਹੈ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਹਿਨਮਾਈ ਥੱਲੇ ਇਹ ਜਿਹੜਾ ਨਗਰ ਕੀਰਤਨ ਹੈ ਮਾਚੀਵਾਲਾ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਗੜੀ ਦਾ ਪੌੜ ਗੜੀ ਦੇ ਪੌੜ ਤੋਂ ਅੱਗੇ ਊਰਨਾ ਊਰਨੇ ਤੋਂ ਅੱਗੇ ਮੁਸਕਾਬਾਤ ਪਵਾਤ ਬਹਿਲੋਲਪੁਰ ਹੁੰਦਾ ਹੋਇਆ ਅਗਲੇ ਪੜਾਅ ਦੇ ਲਈ ਰਵਾਨਾ ਹੋ ਰਿਹਾ ਹੈ ਮੈਂ ਸੰਗਤਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਵੱਡੇ ਉਤਸ਼ਾਹ ਦੇ ਵਿੱਚ ਇੱਥੇ ਹਾਜ਼ਰ ਹੋ ਕੇ ਇਸ ਨਗਰ ਕੀਰਤਨ ਦੀ ਆਨ-ਵਾਨ ਸ਼ਾਨ ਨੂੰ ਵਧਾਇਆ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜਿਸ ਦੇ ਲਈ ਮੈਂ ਸਾਡੇ ਮੈਨੇਜਰ ਸਾਹਿਬ ਤੇ ਉਹਨਾਂ ਦੇ ਸਮੂਹ ਸਟਾਫ ਤੇ ਸਭੂ ਸੰਗਤ ਦਾ ਆਪਣੇ ਪਾਪਾ ਬਾਵਾ ਮੋਹਨ ਸਿੰਘ ਜੀ ਹੋਰਾਂ ਦਾ ਤੇ ਉਹਨਾਂ ਦੀ ਸਾਰੀ ਸਮੂਚੀ ਟੀਮ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਐਸੀ ਤਰ੍ਹਾਂ ਗੁਰੂ ਸਾਹਿਬ ਗੁਰੂ ਸਾਹਿਬ ਸਾਡੇ ਤੇ ਬਖਸ਼ਿਸ਼ਾ ਕਰਦੇ ਰਹਿਣਗੇ ਤੇ ਖੁਸ਼ੀਆਂ ਸਾਨੂੰ ਬਖਸ਼ਦੇ ਰਹਿਣਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਆਈ ਸੰਗਤ ਦਾ ਜਿਹੜੀ ਵੱਡੀ ਗਿਣਤੀ ਤੇ ਵਿੱਚ ਅੱਜ ਇੱਥੇ ਸੰਗਤ ਹਾਜ਼ਰ ਹੋਈ ਆ ਉਹ ਤਾਂ ਕੋਟ ਧੰਨਵਾਦ ਕਰਦਾ ਧੰਨਵਾਦ ਕਰਦਾ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ